ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ ਹੀ YouTube family ਨੂੰ। ਅੱਜ ਲੱਗੀ ਸੀਗੀ ਮੈਂ ਮਿਰਚਾਂ ਤੋੜਨ, ਜਿਹੜੀਆਂ ਕਿ ਆਪਾਂ ਪਾਕਵੀਆਂ ਲਗਾਈਆਂ ਹੋਈਆਂ ਵਾ। ਪਾਕਵੀਆਂ ਮਤਲਬ ਜਿਨ੍ਹਾਂ ਦਾ ਕਿ ਆਪਾਂ ਪਾਊਡਰ ਬਣਾਉਣਾ ਵਾ ਸਬਜ਼ੀ ਵਾਸਤੇ, ਜਿਹੜੀ ਆਮ ਆਪਾਂ ਸਬਜ਼ੀ ਘਰਾਂ ਦੇ ਵਿੱਚ ਬਣਾਉਂਦੇ ਆ, ਉਹਦੇ ਵਾਸਤੇ ਪਾਊਡਰ ਬਣਾਉਣਾ ਆ। ਤੇ ਇਹ ਮੈਂ ਮੋਟੀ ਮਿਰਚ ਲਗਾਈ ਸੀਗੀ, ਕਿਉਂਕਿ ਛੋਟੀ ਮਿਰਚ ਨਾ ਤੋੜਨੀ ਬਹੁਤ ਔਖੀ ਆ। ਮੈਂ ਤੁਹਾਨੂੰ ਦਿਖਾਉਣੀ ਆ, ਜਿਹੜੀ ਛੋਟੀ ਮਿਰਚ ਵਾ ਉਹ ਨਾ ਇੰਨੀ ਨਹੀਂ ਹੁੰਦੀ ਆ, ਨਿੱਕੀ ਨਿੱਕੀ ਬਿਲਕੁਲ, ਤੇ ਤੋੜਨੀਆਂ ਬਹੁਤ ਮੁਸ਼ਕਲ ਹੁੰਦੀਆਂ ਬਾਅਦ ਚੋਂ। ਇਹ ਜਿਹੜੀ ਮੋਟੀ ਮਿਰਚ ਆ, ਇਹ ਇੱਕ ਮਿਰਚ ਮੈਨੂੰ ਲੱਗਦਾ ਵੀ ਚੌ ਪੰਜਾਂ ਮਿਰਚਾਂ ਜਿੰਨੀ ਹੋਣੀ ਆ। ਤੇ ਇੱਕ ਇਹ ਇੰਨੀ ਜ਼ਿਆਦਾ ਨਾ ਕੌੜੀ ਵੀ ਨਹੀਂ ਹੁੰਦੀ। ਤੇ ਤੋੜਨੀ ਵੀ ਮੈਂ ਇਸ ਤਰ੍ਹਾਂ ਆ ਕਿ ਇਹਦੀ ਡੰਡੀ ਜਿਹੜੀ ਆ ਨਾ, ਉਹ ਨਾਲ ਨਹੀਂ ਤੋੜਨੀ। ਜਦੋਂ ਵੀ ਤੁਸੀਂ ਮਿਰਚ ਤੋੜਦੇ ਹੋ, ਕੋਸ਼ਿਸ਼ ਕਰੋ, ਮੇਰਾ ਆਪਣਾ ਇਹ ਤਜਰਬਾ ਆ, ਮੈਂ ਮਤਲਬ ਕਦੀ ਵੀ ਡੰਡੀ ਨਾਲ ਨਹੀਂ ਤੋੜਦੀ ਹੁੰਨੀ। ਇਸ ਤਰ੍ਹਾਂ ਮਿਰਚ ਨੂੰ ਤੋੜਨਾ ਕਿ ਆਹ ਜਿਹੜੀ ਡੰਡੀ ਆ ਨਾ, ਬਾਅਦ 'ਚ ਜਦੋਂ ਫਿਰ ਸੁਕਾ ਕੇ ਆਪਾਂ ਡੰਡੀਆਂ ਤੋੜਦੇ ਆ ਨਾ, ਫਿਰ ਤੋੜਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਕੱਲੀ ਕੱਲੀ ਮਿਰਚ ਨਾਲੋਂ ਚੱਕਣੀਆਂ, ਤੇ ਇੱਕ ਫਿਰ ਹੱਥਾਂ ਨੂੰ ਲੱਗਦੀਆਂ ਤੇ ਕੌੜੀਆਂ ਵੀ ਲੱਗ ਜਾਂਦੀਆਂ ਜੇ ਕਿਤੇ ਹੱਥ ਇੱਧਰ ਮਤਲਬ ਮੂੰਹ ਮਾਂ ਤੇ ਲੱਗ ਜਾਵੇ। ਇਸ ਕਰਕੇ ਮੈਂ ਜਦੋਂ ਵੀ ਮਿਰਚ ਤੋੜਦੀ ਆ ਨਾ, ਇਹਨੂੰ ਇਸ ਤਰ੍ਹਾਂ ਤੋੜਦੀ ਹੁੰਨੀ ਆ, ਇਸ ਤਰ੍ਹਾਂ ਬਸ, ਕਿਉਂਕਿ ਇਹ ਜਦੋਂ ਮਿਰਚ ਸੁੱਕੂਗੀ ਨਾ ਤੇ ਇਹਨੇ ਮਤਲਬ ਇਹਦਾ ਮੂੰਹ ਬੰਦ ਹੀ ਰਹਿਣਾ ਵਾ। ਤੇ ਜੇ ਆਪਾਂ ਇਸ ਤਰ੍ਹਾਂ ਮਿਰਚ ਤੋੜ ਲੈਂਦੇ ਆ ਤੇ ਇਹਦੀ ਆਪਾਂ ਡੰਡੀ ਸੁੱਕਣ ਤੋਂ ਬਾਅਦ ਤੋੜਦੇ ਆ, ਤੇ ਫਿਰ ਜਿਹੜੇ ਇਹਨਾਂ ਦੇ ਸਾਰੇ ਸੀਡ ਵਗੈਰਾ ਵਾ, ਉਹ ਸਾਰੇ ਬਾਹਰ ਆ ਜਾਂਦੇ ਆ। ਪਰ ਜਦੋਂ ਮਿਰਚ ਤੁਸੀਂ ਇਸ ਤਰ੍ਹਾਂ ਤੋੜੋਗੇ, ਇੱਦਾਂ ਇਹਦਾ ਮੂੰਹ ਬੰਦ ਹੀ ਰਹਿਣਾ ਵਾ ਤੇ ਇਹ ਚੋਂ ਸੀਡ ਬਾਹਰ ਨਹੀਂ ਆਉਣੇ। ਇਹ ਤੁਸੀਂ ਕਈ ਆਪਣੇ ਘਰ ਵਿੱਚ ਇੱਕ ਵਾਰੀ ਟ੍ਰਿਕ ਜਿਹੜੀ ਆ ਨਾ, ਇਹ ਜ਼ਰੂਰ ਅਜਮਾ ਕੇ ਦੇਖਿਓ। ਮੈਂ ਹਮੇਸ਼ਾ ਮਿਰਚ ਇਸੇ ਤਰ੍ਹਾਂ ਹੀ ਤੋੜਦੀ ਆ, ਤੇ ਕੋਈ ਚਲੋ ਨਾਲ ਟੁੱਟ ਵੀ ਜਾਂਦਾ, ਜ਼ਰੂਰੀ ਨਹੀਂ ਹੈਗਾ ਕਿ ਹਰ ਵਾਰੀ ਮਤਲਬ ਡੰਡੀ ਨਾਲ ਹੀ ਲੱਥੂਗੀ। ਤੇ ਜਿਹਦੇ ਨਾਲ ਲੱਥ ਗਈ, ਉਹਨੂੰ ਮੈਂ ਹੁਣੇ ਹੀ ਤੋੜ ਲੈਣਾ, ਉਹਨੂੰ ਬਾਅਦ 'ਚ ਨਹੀਂ ਤੋੜਨਾ। ਬਸ ਗਿੱਲੀਆਂ ਗਿੱਲੀਆਂ ਤੋਂ ਤੋੜ ਕੇ ਫਿਰ ਮੈਂ ਸੁਕਾ ਇਹਨਾਂ ਨੂੰ ਧੋ ਲੈਣਾ, ਧੋ ਕੇ ਫਿਰ ਮੈਂ ਸੁਕਾਉਣੀ ਆ। ਤੇ ਇਹ ਸਭ ਤੋਂ ਆਸਾਨ ਤਰੀਕਾ ਆ। ਦੇਖੋ ਤੁਸੀਂ, ਬਸ ਆਸਾਨੀ ਦੇ ਨਾਲ ਨਾ ਇਸ ਤਰ੍ਹਾਂ ਮਿਰਚ, ਮੇਰੇ ਹਿਸਾਬ ਨਾਲ ਇੱਦਾਂ ਮਿਰਚ ਜ਼ਿਆਦਾ ਸੌਖੀ ਟੁੱਟਦੀ ਆ। ਹਲੋ, ਬਸ ਇਸ ਤਰ੍ਹਾਂ ਆਸਾਨੀ ਦੇ ਨਾਲ ਟੁੱਟੀ ਜਾਂਦੀਆਂ। ਤੇ ਤੁਸੀਂ ਵੀ ਹੁਣ ਇੱਕ ਵਾਰੀ ਇੱਦਾਂ ਤੋੜ ਕੇ ਦੇਖਿਓ ਤੇ ਮਿਰਚਾਂ ਪੀਸ ਕੇ ਦੇਖਿਓ, ਬਹੁਤ ਆਸਾਨ ਤਰੀਕਾ ਇਹ ਵਾਲਾ। ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਮੈਂ ਪਹਿਲਾਂ ਸਾਰੀਆਂ ਮਿਰਚਾਂ ਤੋੜ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਆਪਣੀਆਂ ਮਿਰਚਾਂ ਜਿਹੜੀਆਂ ਇੰਨੇ ਬੂਟਿਆਂ ਤੋਂ ਕਿੰਨੀਆਂ ਕੁ ਹੋਈਆਂ। ਤੁਸੀਂ ਦੇਖ ਸਕਦੇ ਹੋ, ਮਿਰਚਾਂ ਦਾ ਮੈਂ ਇੱਕ ਐਡਾ ਵੱਡਾ ਬਾਉਲ ਜਿਹੜਾ ਭਰ ਲਿਆ ਵਾ, ਤੇ ਕਿੰਨੀਆਂ ਸੋਹਣੀਆਂ ਇਹ ਮਿਰਚਾਂ, ਮੋਟੀਆਂ ਦੇਸੀ ਮਿਰਚਾਂ ਆ ਇਹ। ਤੇ ਜੇ ਤੁਹਾਨੂੰ ਵੀ ਇਹਦਾ ਮੋਟੀ ਮਿਰਚ ਦਾ ਸੀਡ ਮਿਲਦਾ ਤਾਂ ਤੁਸੀਂ ਵੀ ਜ਼ਰੂਰ ਲਗਾਓ ਇਹਨੂੰ। ਇੱਕ ਤਾਂ ਤੋੜਨੀਆਂ ਸੌਖੀਆਂ ਤੇ ਇੱਕ ਇੰਨੀ ਜ਼ਿਆਦਾ ਇਹ ਕੜਵੀ ਨਹੀਂ ਹੁੰਦੀ ਸਬਜ਼ੀ ਵਾਸਤੇ, ਜੇ ਆਪਾਂ ਸਬਜ਼ੀ ਬਣਾਉਣ ਵਾਸਤੇ ਵਰਤਣੀ ਆ। ਤੇ ਬੱਚੇ ਵਗੈਰਾ ਇਹਨੂੰ ਆਮ ਹੀ ਮਤਲਬ ਖਾ ਲੈਂਦੇ ਆ, ਕੱਚੀ ਵੀ ਖਾਧੀ ਜਾਂਦੀ ਆ ਤੇ ਵੈਸੇ ਵੀ ਸਬਜ਼ੀ ਵਿੱਚ ਵੀ ਬੱਚੇ ਵਧੀਆ ਤਰੀਕੇ ਨਾਲ ਜਿਹੜੀ ਉਹ ਖਾ ਲੈਂਦੇ ਆ। ਤੇ ਹੁਣ ਮੈਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਤੋੜਨੀਆਂ ਸੀ। ਇੰਨੇ ਕੁ ਬੂਟੇ ਆ ਮੇਰੇ ਕੋਲ ਮਿਰਚਾਂ ਦੇ, ਲਗਭਗ ਸੱਤ ਅੱਠ ਬੂਟੇ ਹੋਣੇ ਆ। ਤੇ ਇਹਦੇ ਵਿੱਚੋਂ ਵੀ ਕੁਛ ਨੂੰ ਹਲੇ ਮਿਰਚਾਂ ਲੱਗੀਆਂ ਆ ਤੇ ਕੁਛ ਨੂੰ ਹਜੇ ਤੁਸੀਂ ਦੇਖ ਸਕਦੇ ਹੋ ਕਿ ਹਰੀਆਂ ਹੀ ਆ, ਹਜੇ ਫਲਾਵਰਿੰਗ ਹੀ ਸਟਾਰਟ ਹੋਈ ਆ ਨਹੀਂ। ਪਰ ਬੂਟੇ ਬਹੁਤ ਸੋਹਣੇ ਆ, ਕਿਉਂਕਿ ਛੱਤ ਦੇ ਹੋਣ ਕਰਕੇ ਨਾ ਇਹਨਾਂ ਨੂੰ ਕੀਟ ਵਗੈਰਾ ਵੀ ਜਿਹੜੇ ਉਹ ਨਹੀਂ ਲੱਗੇ।
ਤੇ ਹੁਣ ਆਪਾਂ ਤੋੜ ਲਈਏ ਭਿੰਡੀਆਂ। ਇਹ ਵਾਲੀ ਲਾਲ ਭਿੰਡੀ ਆ, ਇਹ ਵੀ ਗਰਮੀ ਦਾ ਕਰਕੇ ਅੱਧੀ ਕੁ ਲਾਲ ਹੁੰਦੀ ਆ ਤੇ ਅੱਧੀ ਕੁ ਇਸ ਤਰ੍ਹਾਂ ਹਰੀ ਰਹਿ ਜਾਂਦੀ ਆ। ਉੱਪਰ ਵਾਲੀ ਛੱਤ ਤੋਂ ਮੈਂ ਆ ਗਈ ਆ ਤੇ ਹੁਣ ਆ ਗਈ ਮੈਂ ਥੱਲੇ ਵਾਲੀ ਛੱਤ ਤੇ। ਇੱਥੇ ਵੀ ਆਪਣੇ ਪੰਦਰਾਂ ਵੀਹ ਭਿੰਡੀਆਂ ਦੇ ਬੂਟੇ ਹੈਗੇ ਆ ਤੇ ਹੁਣ ਇਹਦੇ ਨਾਲੋਂ ਵੀ ਭਿੰਡੀਆਂ ਆਪਾਂ ਤੋੜ ਲਈਏ। ਹੁਣ ਨਾ ਮੈਨੂੰ ਲੱਗਦਾ ਵੀ ਸਪਰੇਅ ਕਰਨ ਦੀ ਲੋੜ ਪੈਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਇਸ ਕਰਕੇ ਨਾ ਭਿੰਡੀ ਵਿੱਚ ਵਿੱਚ ਆ ਦੇਖੋ ਕਾਣੀਆਂ ਹੋਣ ਲੱਗ ਗਈਆਂ। ਵੈਸੇ ਹਜੇ ਤੱਕ ਮੈਂ ਸਪਰੇਅ ਨਹੀਂ ਕੀਤੀ, ਪਰ ਹੁਣ ਮੈਨੂੰ ਲੱਗਦਾ ਵੀ ਜਿਹੜੀ ਨੀਮ ਆਇਲ ਦੀ ਸਪਰੇਅ ਆ ਨਾ, ਮੈਂ ਇੱਕ ਵਾਰੀ ਕਰੂੰਗੀ। ਇਸ ਤਰ੍ਹਾਂ ਪੱਤੇ ਵੀ ਨਾ ਥੋੜ੍ਹੇ ਖਰਾਬ ਹੋ ਰਹੇ ਆ, ਦੇਖੋ ਤੁਸੀਂ, ਜਿੱਦਾਂ ਫੰਗਸ ਲੱਗ ਗਈ ਆ ਜਾਂ ਫਿਰ ਹੋ ਸਕਦਾ ਸੇਕ ਨਾਲ ਹੋ ਗਏ ਹੁਣ, ਕਿਉਂਕਿ ਛੱਤ ਤੇ ਗਰਮੀ ਵੀ ਬਹੁਤ ਆ। ਇੱਧਰ ਤੁਸੀਂ ਦੇਖ ਸਕਦੇ ਹੋ ਮੇਰੇ ਸਾਰੇ ਹੀ ਫਲਾਂ ਵਾਲੇ ਬੂਟੇ। ਇਹਨਾਂ ਨੂੰ ਕਿੰਨੂ, ਮਸੰਮੀ, ਮਾਲਟਾ, ਅਨਾਰ, ਮਲਬਰੀ ਲੱਗੀਆਂ ਸੀ ਬਹੁਤ ਸਾਰੀਆਂ। ਮਲਬਰੀ ਹਜੇ ਵੀ ਦੇਖੋ ਤੁਸੀਂ ਲੱਗੀ। ਭਿੰਡੀਆਂ ਮੈਂ ਤੋੜ ਲਈਆਂ ਜਿੰਨੀਆਂ ਕੁ ਹੋ ਗਈਆਂ ਸੀ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਗਾਰਡਨ ਦਾ ਸਾਰਾ ਓਵਰਵਿਊ। ਆਪਾਂ ਫਰੂਟ ਪਲਾਂਟ ਬਾਰੇ ਵੀ ਤੁਹਾਨੂੰ ਕਿਸੇ ਦਿਨ ਜਾਣਕਾਰੀ ਥੋੜ੍ਹੀ ਜਿਹੀ ਦੇਵਾਂਗੇ ਕਿ ਤੁਸੀਂ ਪੰਜਾਬ ਦੇ ਵਿੱਚ ਛੱਤ ਦੇ ਉੱਤੇ ਗਾਰਡਨਿੰਗ ਕਿਸ ਤਰ੍ਹਾਂ ਬਣਾ ਸਕਦੇ ਹੋ। ਇੰਨਾ ਸੋਹਣਾ ਹਰਾ ਭਰਾ ਗਾਰਡਨਿੰਗ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਹਰਿਆਲੀ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਪਣਾ ਗਾਰਡਨ ਜਿਹੜਾ ਕਿੰਨਾ ਵਧੀਆ ਬਣਿਆ ਹੋਇਆ। ਤੇ ਫਲ ਤਾਂ ਚਲੋ ਇੰਨੀ ਜ਼ਿਆਦਾ ਆਪਾਂ ਨੂੰ ਨਹੀਂ ਮਿਲਦੇ, ਲੇਕਿਨ ਜੋ ਮਾਨਸਿਕ ਤੌਰ ਤੇ ਸੰਤੁਸ਼ਟੀ ਮਿਲਦੀ ਆ ਜਿਹੜੀ। ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।